ਹੈਲੋ ਫਰੈਂਡ, ਕੀ ਹਾਲ ਨੇ? ਠੀਕ ਠਾਕ ਹੋ? ਦੋਸਤੋ, ਅੱਜ ਦੀ ਜਿਹੜੀ ਵੀਡੀਓ ਬਣਾਉਣੀ ਆ, ਉਹ bill Singh ਇੱਕ ਸਿੰਗਰ ਹੋਇਆ ਜਿਹਦਾ ਗਾਣਾ ਬਹੁਤ ਹਿੱਟ ਹੋਇਆ ਸੀ, ਯਾਦਾਂ ਤੇਰੀਆਂ। ਬਹੁਤ ਹਿੱਟ Song ਹੋਇਆ ਏ। ਤੇ ਅੱਜ ਉਹਨਾਂ ਦੀਆਂ ਦੋ ਐਲਬਮਸ, ਯਾਦਾਂ ਤੇਰੀਆਂ ਤੇ ਪੇਸ਼ੀ, ਉਹਨਾਂ ਦੋਵਾਂ ਦਾ ਰਿਵਿਊ ਕਰਨਾ। ਸਭ ਤੋਂ ਪਹਿਲਾਂ ਆਪਾਂ ਯਾਦਾਂ ਤੇਰੀਆਂ ਐਲਬਮ ਦਾ ਰਿਵਿਊ ਕਰਦੇ ਹਾਂ ਦੋਸਤੋ। ਤੇ ਯਾਦਾਂ ਤੇਰੀਆਂ bill Singh ਦੀ ਉਹ ਕੈਸਟ ਸੀ ਜਿਹਦੇ ਨਾਲ bill Singh ਨੂੰ ਪਹਿਚਾਣ ਮਿਲੀ ਸੀ। ਇਸ ਐਲਬਮ ਦੇ ਵਿੱਚ ਯਾਦਾਂ ਤੇਰੀਆਂ ਗਾਣਾ ਬਹੁਤ ਹਿੱਟ ਹੋਇਆ ਸੀ ਤੇ ਇੱਕ ਗਾਣਾ ਹੋਰ ਸੀ, ਫੋਟੋ ਖਿੱਚਣੀ ਗਵਾਂਢਣੇ ਤੇਰੀ ਨੀ ਕੰਧ ਉੱਤੇ ਰੱਖ ਕੈਮਰਾ, ਹਨਾ, ਇੱਦਾਂ ਸੀ ਤੇ ਬਹੁਤ ਹਿੱਟ ਹੋਇਆ ਸੀ। ਤੁਸੀਂ ਕੈਸਟ ਦੇਖ ਸਕਦੇ ਹੋ। ਤੇ ਕੈਸਟ ਦੀ ਗੱਲ ਕਰਾਂ ਮੈਂ, ਟੋਟਲ ਅੱਠ Song ਰੱਖੇ ਗਏ ਸਨ ਇਸ ਐਲਬਮ ਦੇ ਵਿੱਚ ਤੇ 2000 ਦੇ ਵਿੱਚ ਰਿਲੀਜ਼ ਹੋਈ ਸੀ ਐਲਬਮ। ਤੇ ਐਲਬਮ ਦਾ ਮਿਊਜ਼ਿਕ ਜਿਹੜਾ ਦਿੱਤਾ ਸੀ, ਹੈ ਨਾ, ਉਹ ਦਿੱਤਾ ਸੀ ਸੁਰਿੰਦਰ ਭਜਨ ਨੇ। ਤੇ ਇਸ ਐਲਬਮ ਦੇ ਜਿਹੜੇ Song ਲਿਖੇ ਸੀਗੇ, ਉਹ ਲਿਖੇ ਸੀ ਭੱਟੀ ਭੜੀ ਵਾਲਾ ਤੇ ਇੱਕ ਹੋਰ ਰਾਈਟਰ ਆ, ਨਾਮ ਨਹੀਂ ਉਹਦਾ ਆ ਰਿਹਾ ਯਾਦ ਮੈਨੂੰ। ਤੇ ਏ ਸਾਈਡ ਦੇ ਵਿੱਚ ਜਿਹੜੇ ਗਾਣੇ ਸੀਗੇ, ਉਹ ਸੀ ਯਾਦਾਂ ਤੇਰੀਆਂ, ਮਰ ਗਈ, ਕੰਧ ਉੱਤੇ ਰੱਖ ਕੈਮਰਾ, ਜਿਵੇਂ ਕਹੇਂਗੀ। ਤੇ ਬੀ ਸਾਈਡ ਦੇ ਵਿੱਚ ਹੀ ਵੇ ਇਸ ਜਹਾਨ ਦੀਏ, ਵੇ ਕਿਸ ਜਹਾਨ ਦੀਏ ਤੇ ਗੋਰਾ ਰੰਗ, ਤੇਰੇ ਇਸ਼ਕ ਦੇ ਮਾਰੇ ਸੋਹਣੀ ਕੁੜੀ ਦਿਲ ਲੈ ਗਈ। ਤੇ ਇਹ ਐਲਬਮ ਦੇ ਵਿੱਚ Song ਸੀ ਤੇ ਬਹੁਤ ਹਿੱਟ ਹੋਈ ਸੀ ਐਲਬਮ। ਕਾਲਜ ਦੇ ਵਿੱਚ ਮੁੰਡੇ ਕੁੜੀਆਂ ਜਿੱਦਾਂ ਜਦੋਂ ਉਸ ਟਾਈਮ ਪੜ੍ਹਦੇ ਸੀਗੇ, ਉਹਨਾਂ ਦਾ ਬਹੁਤ ਕਰੇਜ਼ ਸੀ ਇਸ ਗਾਣੇ ਦਾ। ਬਹੁਤ ਹਿੱਟ ਗਾਣਾ ਹੋਇਆ ਸੀ ਯਾਦਾਂ ਤੇਰੀਆਂ। ਦਿਵਿਆ ਦੱਤਾ ਨੇ ਇਸ ਗਾਣੇ ਦੇ ਵਿੱਚ ਮਾਡਲਿੰਗ ਕੀਤੀ ਸੀ ਤੇ ਮਾਡਲ ਜਿਹੜੇ ਖੁਦ bill Singh ਸੀ। ਤੇ ਦੋਸਤੋ, ਹੁਣ ਦੂਜੀ ਐਲਬਮ ਦੀ ਗੱਲ ਕਰਦੇ ਹਾਂ bill Singh ਦੀ। ਇਹਦਾ ਨਾਮ ਹੈ ਪੇਸ਼ੀ। ਤੇ ਦੱਸ ਦਈਏ ਕਿ ਇਸ ਐਲਬਮ ਦਾ ਮਿਊਜ਼ਿਕ ਜਿਹੜਾ Yo Yo Honey Singh ਨੇ ਦਿੱਤਾ ਸੀ। ਤੇ ਸਭ ਤੋਂ ਪਹਿਲੀਆਂ ਕੈਸਟਾਂ ਵਿੱਚੋਂ Yo Yo Honey Singh ਦੀ ਸਭ ਤੋਂ ਪਹਿਲੀਆਂ ਕੈਸਟਾਂ ਵਿੱਚੋਂ ਆ, ਸਭ ਤੋਂ ਪਹਿਲੀ ਕੈਸਟ ਕਹਿ ਸਕਦੇ ਹਾਂ ਕਿ ਉਸ ਤੋਂ ਬਾਅਦ ਬਹੁਤ ਉਹਨਾਂ ਨੇ ਫਿਰ ਬਹੁਤ ਹਿੱਟ ਹਿੱਟ Song ਜਿਹੜੇ ਆ ਦਿੱਤੇ ਨੇ। ਤੇ ਸਭ ਤੋਂ ਪਹਿਲੀ ਕੈਸਟ ਸੀ Yo Yo Honey Singh ਦੇ ਨਾਲ ਮਿਊਜ਼ਿਕ ਦਿੱਤਾ ਸੀ। 2006 ਦੇ ਵਿੱਚ ਰਿਲੀਜ਼ ਹੋਈ ਸੀ, ਪੰਜਵੇਂ ਮਹੀਨੇ 2006 ਦੇ ਵਿੱਚ ਐਲਬਮ ਰਿਲੀਜ਼ ਹੁੰਦੀ ਆ। ਤੇ ਇਸ ਐਲਬਮ ਦੇ ਵਿੱਚ ਟੋਟਲ 10 ਗੀਤ ਸੀ।
ਤੇ ਬਹੁਤ ਪਿਆਰੇ Song ਸੀ ਜਿਵੇਂ ਕਿ ਏ ਸਾਈਡ ਦੇ ਵਿੱਚ ਥਾਣੇਦਾਰ, ਬੀ ਦੂਜਾ Song ਸੀ ਦੁੱਖ, ਤੀਜਾ Song ਸੀ ਕੈਂਠੇ ਵਾਲਾ, ਚੌਥਾ Song ਸੀ ਰੰਗਲਾ ਪੰਜਾਬ, ਪੰਜਵਾਂ Song ਸੀ ਦਿਲ। ਬੀ ਸਾਈਡ ਦੇ ਵਿੱਚ ਪਹਿਲਾ Song ਪੱਗ, ਦੂਜਾ Song ਕੈਂਠੇ ਵਾਲਾ ਫੇਰ, ਹਨਾ, ਤੇ ਦੁੱਖ ਤੇ ਯਾਦਾਂ, ਦੋ ਗਾਣਾ ਮਤਲਬ ਵੀ ਗਾਣੇ ਸੀ। ਤੇ ਬਾਕੀ ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗੀ, ਕਮੈਂਟ ਰਾਹੀਂ ਜ਼ਰੂਰ ਦੱਸਿਓ। ਮਿਲਦੇ ਆ ਨੈਕਸਟ ਵੀਡੀਓ ਵਿੱਚ, ਧੰਨਵਾਦ।